ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਪਾਤਸ਼ਾਹ ਜੀ ਸ਼ੰਤ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। 437 ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ੰਤ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ RAM ਪਿਆਰੇ RAM। ਸੱਚ ਸਹਿਬੋ ਆਦਿ ਪੁਰਖ ਪਰੰਪਰੋ ਧਾਰੇ RAM। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਜਗਿਆਸੂ ਮੁਖ ਦੁਆਰਾ ਮਹਾਰਾਜ ਜੀ ਸ਼ੰਤ ਆਰੰਭ ਕਰਦੇ ਹਨ। ਮੇਰਾ ਮਨੋ ਮੇਰਾ ਮਨ ਰਾਤਾ RAM ਪਿਆਰੇ RAM। ਮਹਾਰਾਜ ਜੀ ਕਹਿੰਦੇ ਮੇਰਾ ਮਨ ਉਹ ਪ੍ਰਭੂ ਪਰਮੇਸ਼ਰ RAM ਦੇ ਨਾਮ ਦੇ ਨਾਲ ਰਤਿਆ ਗਿਆ। ਉਹ ਸੱਚੇ ਨਾਮ ਦਾ ਇਹਨੂੰ ਮਹਾਰਾਜ ਜੀ ਕਹਿੰਦੇ ਰੰਗ ਚੜ੍ਹ ਗਿਆ, ਜਿਹਦੇ ਨਾਲ ਇਹ ਮਨ ਉਹਦੇ ਨਾਮ ਦੀ ਪੌਲ ਦੇ ਨਾਲ, ਨਾਮ ਅੰਮ੍ਰਿਤ ਦੇ ਨਾਲ ਉਹਦੇ ਚਰਨਾਂ ਵਿੱਚ ਆ ਟਿਕਿਆ ਤੇ ਸੱਚੇ ਨਾਮ ਨਾਲ ਰੰਗਿਆ ਗਿਆ। ਸੱਚ ਸਹਿਬੋ ਆਦਿ ਪੁਰਖ ਪਰੰਪਰੋ ਧਾਰੇ RAM। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ, ਉਹ ਮੇਰਾ ਸਹਿਬੋ, ਉਹ ਸਦਾ ਹੀ ਮਹਾਰਾਜ ਜੀ ਕਹਿੰਦੇ ਸਾਰੇ ਜਗਤ ਦਾ ਮਾਲਕ ਹੈ। ਆਦਿ ਤੋਂ ਲੈ ਕੇ ਉਹ ਪੁਰਖ ਪਰਮੇਸ਼ਰ ਜਿਹੜਾ ਸੀ ਸੱਚ ਸੀ, ਜਦੋਂ ਜੁਗਾਂ ਦਾ ਆਰੰਭ ਨਹੀਂ ਸੀ, ਆਦਿ ਸੀ, ਉਸ ਵੇਲੇ ਵੀ ਉਹ ਹੈ ਸੀ ਪਰਮਾਤਮਾ ਹਰੀ। ਤੇ ਮਹਾਰਾਜ ਜੀ ਕਹਿੰਦੇ ਹੁਣ ਵੀ ਹੈਗਾ ਪਰੰਪਰ, ਉਹਦਾ ਹੀ ਹੁਕਮ ਚੱਲਦਾ, ਪਾਰਾਵਾਰ ਚੱਲਦਾ ਹੈ। ਉਹ ਮੁੱਢ ਮੂਲ ਹੈ ਸਾਡਾ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ ਕੋਈ ਦੂਜਾ ਸ੍ਰਿਸ਼ਟੀ ਵਿੱਚ ਨਹੀਂ ਹੈ। ਉਹ ਪਰਮਾਤਮਾ ਦਾ ਹੀ ਹੁਕਮ ਚੱਲਦਾ, ਪਰਮਾਤਮਾ ਦੇ ਨਾਲ ਸ੍ਰਿਸ਼ਟੀ ਚੱਲ ਰਹੀ ਹੈ। ਆਦਿ ਤੋਂ ਅੰਤ ਤੱਕ ਉਹ ਪਰਮੇਸ਼ਰ ਹੈ। ਉਹਨੂੰ ਮਹਾਰਾਜ ਜੀ ਕਹਿੰਦੇ ਧਾਰੇ ਰਾਮ। ਮਹਾਰਾਜ ਜੀ ਕਹਿੰਦੇ ਉਹਨੂੰ ਹਿਰਦੇ ਵਿੱਚ ਵਸਾਉਣਾ ਚਾਹੀਦਾ ਹੈ। ਅਗਮ ਅਗੋਚਰ ਪਰੰਪਰ ਪਰਾ ਪਾਰ ਬ੍ਰਹਮ ਪ੍ਰਧਾਨੋ। ਮਹਾਰਾਜ ਜੀ ਕਹਿੰਦੇ ਉਹ ਅਗਮ ਵੀ ਹੈ, ਗੋਚਰ ਵੀ ਹੈ, ਪਰੇ ਤੋਂ ਪਰੇ ਹੈ, ਉਹ ਗਹਿਰਾ ਵੀ ਹੈ, ਉੱਚਾ ਵੀ ਹੈ, ਉਹਦਾ ਪਾਰਾਵਾਰ ਸਾਰੀ ਸ੍ਰਿਸ਼ਟੀ ਵਿੱਚ ਚੱਲਦਾ ਹੈ। ਉਹ ਪਰੇ ਤੋਂ ਪਰੇ ਹੈ, ਉਹਦਾ ਅੰਤ ਨਹੀਂ ਅਸੀਂ ਪਾ ਸਕਦੇ। ਪਾਰ ਬ੍ਰਹਮ ਪ੍ਰਧਾਨੋ। ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਦਾ ਪ੍ਰਧਾਨ ਹੈ, ਭਾਵ ਮੋਹਰੀ ਹੈ। ਉਹ ਸਾਰੇ ਜਗਤ ਦਾ, ਬ੍ਰਹਮੰਡਾਂ ਦਾ ਪ੍ਰਧਾਨ ਹੈ, ਮੋਹਰੀ ਹੈ। ਆਦਿ ਜੁਗਾਦੀ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਮਹਾਰਾਜ ਜੀ ਕਹਿੰਦੇ ਉਹ ਆਦਿ ਤੋਂ ਲੈ ਕੇ ਮਹਾਰਾਜ ਜੀ ਫਿਰ ਦ੍ਰਿੜ ਕਰਾਉਂਦੇ ਹਨ। ਆਦਿ ਜੁਗਾਦੀ ਕਹਿੰਦੇ ਜਿਵੇਂ ਹੈ ਆਪਾਂ ਪੜ੍ਹਦੇ ਨਾ ਜਪਜੀ ਸਾਹਿਬ ਜੀ ਦਾ ਮੂਲ ਮੰਤਰ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆਦਿ ਜੁਗਾਦੀ ਹੈ ਭੀ ਹੋਸੀ। ਕਹਿੰਦੇ ਆਦਿ ਵਿੱਚ ਵੀ ਸੱਚ ਹੀ, ਜੁਗਾਂ ਦੇ ਆਰੰਭ ਵਿੱਚ ਵੀ ਹੈ ਉਹ, ਤੇ ਹੋਣ ਵਾਲੇ ਸਮੇਂ ਵਿੱਚ ਵੀ ਅਸੀਂ ਨਹੀਂ ਹੋਣਾ, ਪਰ ਉਹ ਹੋਵੇਗਾ। ਉਹ ਸ੍ਰਿਸ਼ਟੀ ਦਾ ਮਾਲਕ ਉਦੋਂ ਵੀ ਹੋਵੇਗਾ। ਅਸੀਂ ਆਵਣ ਜਾਣ ਸੰਸਾਰ। ਤੇ ਮਹਾਰਾਜ ਜੀ ਕਹਿੰਦੇ ਪਰ ਉਹ ਤਾਂ ਜੁਗਾਂ ਤੋਂ ਪਹਿਲੋਂ ਵੀ ਸੀ, ਹੁਣ ਤੇ ਜੁਗਾਂ ਦੇ ਆਰੰਭ ਤੇ ਵੀ ਤੇ ਹੁਣ ਵੀ ਹੈ। ਹੈ ਭੀ ਹੋਸੀ ਅਵਰ ਨਾ ਝੂਠਾ ਸਭ ਮਾਨੋ। ਮਹਾਰਾਜ ਜੀ ਕਹਿੰਦੇ ਉਹ ਸਾਰੀ ਜਗ੍ਹਾ ਤੇ ਸੁਭਾਏਮਾਨ ਹੈ, ਹਾਜ਼ਰ ਹੈ। ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਹਾਜ਼ਰ ਹੈ। ਮਹਾਰਾਜ ਜੀ ਕਹਿੰਦੇ ਝੂਠਾ ਇਹ ਸੰਸਾਰ ਹੈ, ਅਵਰ ਝੂਠਾ ਸਭ ਮਾਨੋ। ਕਹਿੰਦੇ ਉਹਦੇ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਸਭ ਸ੍ਰਿਸ਼ਟੀ ਝੂਠ ਸਮਾਨ ਹੈ। ਅਵਰ ਝੂਠਾ ਸਭ ਜਾਣੋ। ਉਹਦੀ ਵਥ ਤੋਂ ਬਿਨਾਂ, ਹੁੰਦ ਤੋਂ ਬਿਨਾਂ ਸਭ ਕੁਛ ਸ੍ਰਿਸ਼ਟੀ ਝੂਠ ਹੈ, ਝੂਠ ਸਮਾਨ ਹੈ, ਸੁਪਨੇ ਸਮਾਨ ਹੈ ਸ੍ਰਿਸ਼ਟੀ। ਕਰਮ ਧਰਮ ਕੀ ਸਾਰ ਨਾ ਜਾਣੈ, ਸੁਰਤ ਮੁਕਤ ਕਿਉ ਪਾਈਐ। ਤੇ ਮਹਾਰਾਜ ਜੀ ਕਹਿੰਦੇ ਕਰਮ ਧਰਮ ਕੀ ਸਾਰ ਨਾ ਜਾਣੈ। ਕਰਮ ਭਾਵ ਕੀ ਕਰਮ ਗ੍ਰੰਥ ਜਿਹੜੇ ਸੀ ਉਹ ਵੀ ਪੜ੍ਹ ਕੇ ਦੇਖ ਲਏ, ਧਰਮ ਦੀ ਸਾਰ ਨਹੀਂ ਜਾਣੀ। ਮਹਾਰਾਜ ਜੀ ਕਹਿੰਦੇ ਗ੍ਰੰਥਾਂ ਦੇ ਪਾਠ ਕਰ ਲਏ, ਸ਼ਾਸਤਰ ਪੜ੍ਹ ਲਏ, ਵੇਦ ਪੜ੍ਹ ਲਏ, ਪਰ ਉਹ ਕਰਮ ਧਰਮ ਕੀ ਸਾਰ ਨਾ ਜਾਣੈ, ਸੁਰਤ ਮੁਕਤ ਕਿਉ ਪਾਈਏ। ਮਹਾਰਾਜ ਜੀ ਕਹਿੰਦੇ ਜਦੋਂ ਉਹਦੀ ਸਾਰ ਹੀ ਨਹੀਂ ਜਾਣੀ, ਉਹਨੂੰ ਸਮਝ ਨਹੀਂ ਪਾਏ, ਤੇ ਮਹਾਰਾਜ ਜੀ ਕਹਿੰਦੇ ਸੂਰਤ ਮੁਕਤੀ ਕਿਵੇਂ ਪਾਈਏ? ਕਹਿੰਦੇ ਉਹਦੇ ਤੋਂ ਬਿਨਾਂ ਮੁਕਤੀ ਨਹੀਂ ਹੈ। ਜਿੰਨਾ ਚਿਰ ਉਹਦੇ ਤੋਂ, ਪਰਮਾਤਮਾ ਤੋਂ ਗੁਣ ਲੈ ਕੇ ਆਤਮਾ ਨੂੰ ਅਮਰ ਕਰਦੇ, ਓਨਾ ਚਿਰ ਮੁਕਤੀ ਨਹੀਂ ਹੈ। ਮੁਕਤ ਕਿਵੇਂ ਪਾਈਦੀ ਹੈ? ਮਹਾਰਾਜ ਜੀ ਕਹਿੰਦੇ ਫਿਰ ਮੁਕਤੀ ਕਿੱਥੋਂ ਮਿਲਣੀ ਹੈ? ਨਾਨਕ ਗੁਰਮੁਖ ਸ਼ਬਦ ਪਛਾਣੈ, ਐਨਸ ਨਾਮ ਧਿਆਈਐ। ਤੇ ਮਹਾਰਾਜ ਜੀ ਕਹਿੰਦੇ ਨਾਨਕ, ਮੈਂ ਉਹਦੇ ਸ਼ਬਦ ਨੂੰ ਪਛਾਣਨਾ ਕਰਦਾ। ਨਾਨਕ ਗੁਰਮੁਖ ਸ਼ਬਦ ਪਛਾਣੈ, ਉਹਦੇ ਸ਼ਬਦ ਦੇ ਰਾਹੀਂ ਉਹਨੂੰ ਪਛਾਣਦਾ, ਪਰਮੇਸ਼ਰ ਦੀ ਪਛਾਣ ਕਰਦਾ। ਐਨਸ ਨਾਮ ਦਿਨ ਰਾਤ, ਐਨਸ ਤੋਂ ਭਾਵ ਹੁੰਦਾ ਹੈ ਦਿਨ ਰਾਤ। ਦਿਨ ਰਾਤ ਮਹਾਰਾਜ ਜੀ ਕਹਿੰਦੇ ਉਹਦੇ ਨਾਮ ਨੂੰ ਗਾਉਣਾ ਕਰਦਾ ਵਾਂ, ਧਿਆਉਣਾ ਕਰਦਾ ਵਾਂ, ਜਿਹਦੇ ਰਾਹੀਂ ਉਹਦੇ ਨਾਲ ਪਛਾਣ ਹੋਣੀ ਹੈ। ਸੱਚੇ ਨਾਮ ਨੂੰ ਗਾਉਣਾ ਕਰਦਾ। ਮੇਰੇ ਮਨੋ ਮੇਰਾ ਮਨ ਮਾਨਿਆ ਨਾਮ ਸਖਾਈ RAM। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਕਹਿੰਦੇ ਮੇਰਾ ਮਨ ਜਿਹੜਾ ਹੈ ਉਹ ਮੰਨ ਗਿਆ, ਉਹਦੇ ਚਰਨਾਂ ਵਿੱਚ ਆ ਗਿਆ। ਪਹਿਲੇ ਪਦ ਵਿੱਚ ਮਹਾਰਾਜ ਜੀ ਸਮਝਾਉਣਾ ਕਰਦੇ ਹਨ ਤੇ ਦੂਜਾ ਪਦ ਆਰੰਭ ਹੁੰਦਾ ਇੱਥੇ ਮਹਾਰਾਜ ਜੀ ਕਹਿੰਦੇ ਉਹਨੂੰ ਜਾਣ ਲਿਆ, ਮੇਰਾ ਮਨ ਜਿਹੜਾ ਹੈ ਉਹਦੇ ਚਰਨਾਂ ਵਿੱਚ ਆ ਟਿਕਿਆ, ਮਨ ਮੰਨ ਗਿਆ। ਨਾਮ ਸਖਾਈ RAM। Maharaj ji ਕਹਿੰਦੇ ਨਾਮ ਜਿਹੜਾ ਹੈ ਉਹੀ ਸਹਾਇਤਾ ਕਰਦਾ ਹੈ, ਉਹ ਸਹਿਯੋਗ ਕਰਦਾ, ਉਹੀ ਸਖਾ ਹੈ, ਆਤਮਾ ਦੇ ਨਾਲ ਨਿਭਦਾ। ਨਾਮ ਤੋਂ ਬਿਨਾਂ ਕੋਈ ਸੰਗੀ ਸਾਥੀ ਨਹੀਂ, ਸਹਾਇਤਾ ਕਰਨ ਵਾਲਾ ਨਹੀਂ। ਹਉਮੈ ਮਮਤਾ ਮਾਇਆ ਸੰਗ ਨਾ ਜਾਈ RAM। ਕਹਿੰਦੇ ਚੀਜ਼ਾਂ ਨਾਲ ਨਹੀਂ ਜਾਣੀਆਂ ਭਾਈ। ਪਾਤਸ਼ਾਹ ਜੀ ਕਹਿੰਦੇ, ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਹਉਮੈ ਕਰਦੇ ਆ ਨਾ ਜਿਹੜੀ, ਹਉਮੈ ਦੇ ਵਿੱਚ ਤੁਰੇ ਫਿਰਦੇ ਆ, ਮਮਤਾ ਮਾਇਆ ਜਿਹੜੀ ਹੈ ਉਹਦਾ ਖਹਿੜਾ ਨਹੀਂ ਛੱਡਦੇ, ਹਉਮੈ ਨੂੰ ਨਹੀਂ ਤਿਆਗਦੇ, ਸੰਗ ਨਾ ਜਾਈ RAM। Maharaj ji ਕਹਿੰਦੇ ਚੀਜ਼ਾਂ ਨਾ ਹਉਮੈ ਨਾਲ ਜਾਣੀ ਹੈ, ਨਾ ਮਾਇਆ ਮਮਤਾ ਸ੍ਰਿਸ਼ਟੀ ਦੇ ਜੀਵ ਨਾਲ ਜਾਣੇ ਹਨ। ਅੱਗੇ ਮਹਾਰਾਜ ਜੀ ਦੱਸ ਰਹੇ ਹਨ, ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨਾ ਸੰਪੈ ਨਾਰੇ। ਇਹ ਮਹਾਰਾਜ ਜੀ ਕਹਿੰਦੇ ਰਿਸ਼ਤੇ ਨਾਲ ਨਹੀਂ ਜਾਣੇ। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨਾ ਸੰਪੈ ਨਾਰੇ। ਮਹਾਰਾਜ ਜੀ ਕਹਿੰਦੇ ਮਾਤਾ ਪਿਤਾ ਸੁੱਤ ਇਸਤਰੀ ਚਤਰਾਈਆਂ। ਮਹਾਰਾਜ ਜੀ ਕਹਿੰਦੇ ਜਿਹੜੇ ਚਤਰ ਬਣਦੇ ਆ, ਸਿਆਣੇ ਬਣਦੇ ਆ ਬਹੁਤੇ, ਕਿ ਅਸੀਂ ਬਹੁਤੇ ਹੁਸ਼ਿਆਰ ਹਾਂ, ਚਤਰ ਹਾਂ, ਕਹਿੰਦੇ ਇਹ ਚੀਜ਼ਾਂ ਨਾਲ ਨਹੀਂ ਨਿਭਣੀਆਂ, ਨਾ ਮਾਂ ਪਿਓ ਨਾਲ ਨਿਭਣਾ, ਕਰਮ ਰਿਸ਼ਤੇ ਹਨ। ਸੁੱਤ ਇਸਤਰੀ ਦਾ, ਭੈਣ ਭਰਾਵਾਂ ਦਾ, ਧੀਆਂ ਪੁੱਤਰਾਂ ਦੇ, ਸਾਰੇ ਜਿੰਨੇ ਅਸੀਂ ਰਿਸ਼ਤੇ ਬਣਾਏ ਹਨ ਸ੍ਰਿਸ਼ਟੀ ਵਿੱਚ, ਮਹਾਰਾਜ ਜੀ ਕਹਿੰਦੇ ਸੰਪੇ ਨਾਰੇ। ਮਹਾਰਾਜ ਜੀ ਕਹਿੰਦੇ ਵਿੱਚੋਂ ਕੋਈ ਵੀ ਨਾਲ ਨਹੀਂ ਨਿਭਦਾ। ਸਾਇਰ ਕੀ ਪੁੱਤਰੀ ਪਰ ਹਰ ਤਿਆਗੀ, ਚਰਨ ਤਲੇ ਵਿਚਾਰੇ। ਮਹਾਰਾਜ ਜੀ ਕਹਿੰਦੇ ਸਾਇਰ ਸਮੁੰਦਰ ਨੂੰ ਕਹਿੰਦੇ ਹਨ, ਸ਼ਾਇਰ ਜਿਹੜਾ ਨਾ ਸਾਇਰ ਸਮੁੰਦਰ ਨੂੰ ਕਹਿੰਦੇ ਹਨ, ਸਾਗਰ ਨੂੰ। ਮਹਾਰਾਜ ਜੀ ਕਹਿੰਦੇ ਉਹਦੀ ਪੁੱਤਰੀ ਹੈ ਨਾ ਜਿਹੜੀ ਇਸਤਰੀ, ਉਹ ਮਾਇਆ ਹੈ। ਸਾਇਰ ਕੀ ਪੁੱਤਰੀ ਪਰ ਹਰ ਤਿਆਗੀ। ਮਹਾਰਾਜ ਜੀ ਕਹਿੰਦੇ ਮੈਂ ਤਾਂ ਇਹ ਸਮੁੰਦਰ ਦੀ ਜਿਹੜੀ ਪਤਨੀ ਸੀ ਨਾ ਪੁੱਤਰੀ, ਪਰ ਹਰ ਤਿਆਗੀ, ਦਾ ਤਿਆਗ ਕਰਤਾ। ਮਹਾਰਾਜ ਜੀ ਕਹਿੰਦੇ ਇਹਨੂੰ ਚਰਨਾਂ ਥੱਲੇ ਰੱਖਿਆ, ਚਰਨ ਤਲੇ ਵਿਚਾਰੇ ਰੱਖਿਆ ਨਾ ਮਹਾਰਾਜ ਨੇ। ਮਾਇਆਵਤੀ ਮਹਾਰਾਜ ਦੇ ਚਰਨਾਂ ਥੱਲੇ ਰਹਿੰਦੀ ਹੈ। ਇਹ ਸੰਸਾਰ ਸ੍ਰਿਸ਼ਟੀ ਜਿਹੜੀ ਹੈ, ਇਹਨੂੰ ਮੋਹ ਮਮਤਾ ਜਿਹੜੀ ਹੈ ਉਹਦੇ ਵਿੱਚ ਸ੍ਰਿਸ਼ਟੀ ਫਸੀ ਹੈ। ਮਹਾਰਾਜ ਜੀ ਕਹਿੰਦੇ ਸਾਇਰ ਸਮੁੰਦਰ ਦੀ ਪਤਨੀ ਹੈ ਮਾਇਆਵਤੀ ਮਾਇਆ। ਮਹਾਰਾਜ ਜੀ ਕਹਿੰਦੇ ਮਾਇਆ ਭਗਤਾਂ ਦੇ ਚਰਨਾਂ ਦੀ ਦਾਸੀ ਹੈ। ਬਾਣੀ ਕਹਿੰਦੀ ਹੈ ਨਾ, ਬਾਣੀ 'ਚ ਅਨੇਕਾਂ ਜਗ੍ਹਾ ਤੇ ਸਾਨੂੰ ਉਦਾਹਰਨਾਂ ਪ੍ਰਮਾਣ ਮਿਲ ਜਾਣਗੇ। ਇੱਥੇ ਵੀ ਮਹਾਰਾਜ ਜੀ ਕਹਿੰਦੇ ਮਾਇਆਵਤੀ ਜਿਹੜੀ ਹੈ ਚਰਨ ਤਲੇ ਵਿਚਾਰੇ, ਕਹਿੰਦੇ ਉਹ ਚਰਨਾਂ ਦੇ ਥੱਲੇ ਆ ਪਰਮੇਸ਼ਰ ਦੇ, ਗੁਰੂ ਦੇ ਚਰਨਾਂ ਦੇ ਥੱਲੇ ਰਹਿੰਦੀ ਹੈ। ਦੇਖਦੇ ਆ ਨਾ, ਮਾਇਆ ਮਹਾਰਾਜ ਦੇ ਚਰਨਾਂ ਵਿੱਚ ਹੀ ਗੋਲਕ ਹੁੰਦੀ ਹੈ। ਇਹ ਸੰਸਾਰੀ ਮਾਇਆ ਵੀ ਉਹਦੇ ਚਰਨਾਂ ਦੀ ਦਾਸੀ, ਇਹਨੇ ਥਾਂ ਮੰਗੀ ਸੀ ਮਹਾਰਾਜ ਤੋਂ, ਤੇ ਮਹਾਰਾਜ ਹੱਥ ਜੋੜੇ ਬੇਨਤੀ ਕੀਤੀ। ਮਹਾਰਾਜ ਜੀ ਕਹਿੰਦੇ ਤੂੰ ਚਰਨਾਂ ਵਿੱਚ ਟਿਕੀ ਰਹਿਣਾ, ਚਰਨਾਂ ਦੇ ਵਿੱਚ ਹੀ ਰਹਿੰਦੀ ਮਾਇਆ। ਦੇਖੋ ਆਪਣੇ ਆਪ ਆਉਂਦੀ, ਆਪਣੇ ਆਪ ਜਾਂਦੀ ਹੈ। ਤੇ ਮਹਾਰਾਜ ਜੀ ਨੇ ਇਹਨੂੰ ਜਗ੍ਹਾ ਦਿੱਤੀ ਸੀ ਚਰਨਾਂ ਵਿੱਚ। ਤੇ ਸਤਿਗੁਰੂ ਜੀ ਇੱਥੇ ਵੀ ਕਹਿੰਦੇ ਨੇ ਕਿ ਮਾਇਆਵਤੀ ਚਰਨ ਤਲੇ ਵਿਚਾਰੇ। ਮਹਾਰਾਜ ਜੀ ਕਹਿੰਦੇ ਉਹ ਚਰਨਾਂ ਦੀ ਦਾਸੀ। ਆਦਿ ਪੁਰਖ ਇੱਕ ਚਲਤ ਦਿਖਾਇਆ, ਜੈ ਦੇਖਾਂ ਤੈ ਸੋਈ। ਆਦਿ ਪੁਰਖ ਮਹਾਰਾਜ ਜੀ ਕਹਿੰਦੇ ਚਲਤ ਦਿਖਾਇਆ ਸ੍ਰਿਸ਼ਟੀ ਦਾ, ਖੇਡ ਰਚੀ ਹੋਈ ਹੈ ਸ੍ਰਿਸ਼ਟੀ ਦੀ, ਇਹ ਚਲਤ ਹੈ ਉਹਦਾ ਸ੍ਰਿਸ਼ਟੀ ਦਾ। ਜੈ ਦੇਖਾਂ ਤੈ ਸੋਈ, ਕਹਿੰਦੇ ਉਹਦੀ ਕਿਰਪਾ ਹੈ ਜਦੋਂ ਜਿਸ ਤੇ ਹੋ ਜਾਂਦੀ ਹੈ ਨਾ, ਉਹਨੂੰ ਫਿਰ ਹਰ ਪਾਸੇ ਮਹਾਰਾਜ ਜੀ ਕਹਿੰਦੇ ਉਹੀ ਨਜ਼ਰ ਆਉਂਦਾ। ਜਿਹਦੇ ਤੇ ਉਹ ਕੌਤਕ ਰਚ ਦਿੰਦਾ ਨਾ, ਚਲਤ ਰਚ ਦਿੰਦਾ ਜਿਸ ਸਰੀਰ ਤੇ, ਜਿਸ ਜਗਿਆਸੂ ਤੇ। ਤੇ ਮਹਾਰਾਜ ਜੀ ਕਹਿੰਦੇ ਜੈ ਦੇਖਾਂ ਤੈ ਸੋਈ, ਜਿੱਧਰ ਵੀ ਉਹ ਦੇਖਦਾ ਫਿਰ ਉਹਨੂੰ ਉਹੀ ਪ੍ਰਮਾਤਮਾ ਦਿਖਾਈ ਦਿੰਦਾ, ਨਜ਼ਰ ਆਉਂਦਾ। ਉਹ ਦਵੈਸ਼, ਈਰਖਾ, ਹੰਕਾਰ, ਹਉਮੈ, ਝਗੜੇ ਖਤਮ ਹੋ ਜਾਂਦੇ ਹਨ। ਨਾਨਕ ਹਰ ਕੀ ਭਗਤ ਨਾ ਛੋਡੋ, ਸਹਿਜੈ ਹੋਏ ਸੋ ਹੋਈ। ਮਹਾਰਾਜ ਜੀ ਕਹਿੰਦੇ ਹਰੀ ਦੀ ਭਗਤੀ ਨਹੀਂ ਛੱਡਣੀ। ਕਹਿੰਦੇ ਮੈਂ ਨਾਨਕ ਹਰ ਕੀ ਭਗਤ ਨਾ ਛੋਡੂੰ।
ਸਹਿਜੇ ਹੋਏ ਸੋ ਹੋਈ। ਮਹਾਰਾਜ ਜੀ ਕਹਿੰਦੇ ਜੋ ਹੋਣਾ ਹੈ ਉਹ ਪਰਮੇਸ਼ਰ ਨੇ ਕਰਨਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੀ ਭਗਤੀ ਨੂੰ ਨਾ ਵਿਸਾਰੀਏ, ਭੁੱਲੀਏ ਨਾ, ਉਹਦੀ ਭਗਤੀ ਬੰਦਗੀ, ਉਹਦਾ ਨਾਮ ਸਿਮਰਨ ਕਰਦੇ ਰਹੀਏ। ਖੁਦ ਮਹਾਰਾਜ ਜੀ ਕਰ ਰਹੇ ਹਨ, ਕਹਿੰਦੇ ਨਾਨਕ ਹਰ ਕੀ ਭਗਤ ਨਾ ਛੋਡੋ, ਸਹਿਜੇ ਹੋਏ ਸੋ ਹੋਈ। ਮਹਾਰਾਜ ਜੀ ਕਹਿੰਦੇ ਜੋ ਉਹਨੇ ਕਰਨਾ ਹੈ ਉਹ ਸੱਤ ਹੈ। ਪਰਮਾਤਮਾ ਉਹਦੇ ਹੱਥ ਵਿੱਚ ਸਭ ਕੁਝ ਹੈ। ਸਾਡਾ ਤਾਂ ਇਹੀ ਕਾਰਜ ਹੈ, ਸਾਡਾ ਕੰਮ ਇਹੀ ਹੈ ਕਿ ਅਸੀਂ ਬੰਦਗੀ ਕਰੀਏ, ਉਹਦਾ ਸਿਮਰਨ ਕਰੀਏ, ਉਹਨੂੰ ਚੇਤੇ ਰੱਖੀਏ। ਇਹ ਪਦ ਦੋ ਇੱਥੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।